ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Rupinder Rimpy ਤੁਹਾਡੇ ਨਾਲ ਦੋ ਲਾਈਨਾਂ ਸਾਂਝੀਆਂ ਕਰਦੀ ਹਾਂ ਜੀ।
ਸਟੇਜਾਂ ਤੇ ਕੰਮ ਕਰਨਾ ਗਲਤ ਕੋਈ ਧੰਦਾ ਨਹੀਂ ਹੁੰਦਾ। ਸਟੇਜਾਂ ਤੇ ਕੰਮ ਕਰਨਾ ਗਲਤ ਕੋਈ ਧੰਦਾ ਨਹੀਂ ਹੁੰਦਾ। ਅਸੀਂ ਨੱਚ ਨੱਚ ਲੋਕ ਨਚਾਈਏ, ਬੁਰਾ ਕੋਈ ਬੰਦਾ ਨਹੀਂ ਹੁੰਦਾ। ਅਸੀਂ ਨੱਚ ਨੱਚ ਲੋਕ ਨਚਾਈਏ, ਬੁਰਾ ਕੋਈ ਬੰਦਾ ਨਹੀਂ ਹੁੰਦਾ। ਹੁੰਦੀ ਸਭ ਨੂੰ ਇੱਜ਼ਤ ਪਿਆਰੀ, ਹੁੰਦੀ ਸਭ ਨੂੰ ਇੱਜ਼ਤ ਪਿਆਰੀ, ਗੱਲ ਕਿਉਂ ਖਾਨੇ ਨਹੀਂ ਵੜਦੀ। ਸਟੇਜ ਤੇ ਨੱਚਦੀਆਂ ਵੇਖ ਕੇ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ। ਬਗਾਨੀਆਂ ਨੱਚਦੀਆਂ ਵੇਖ ਕੇ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ। ਅੱਗੇ ਕੀ ਲਿਖਿਆ ਜੀ? ਹੋ ਲੋਕੀ ਚੰਦ ਤੇ ਪਹੁੰਚੇ, ਬਹੁਤ ਲੋਕੀ ਚੰਦ ਤੇ ਪਹੁੰਚੇ, ਕਈ ਤਾਂ ਇੱਥੇ ਰਹਿ ਗਏ ਨੇ। ਪੀ ਕੇ ਮੁਫਤ ਦੀ ਦੋ ਘੁੱਟ ਦਾਰੂ, ਬਸ ਇੱਜ਼ਤਾਂ ਨੂੰ ਪੈ ਗਏ ਨੇ। ਪੀ ਕੇ ਮੁਫਤ ਦੀ ਦੋ ਘੁੱਟ ਦਾਰੂ, ਬਸ ਇੱਜ਼ਤਾਂ ਨੂੰ ਪੈ ਗਏ ਨੇ। ਗੱਲ ਮਿਰਚਾਂ ਤੋਂ ਵੱਧ ਕੌੜੀ, ਗੱਲ ਮਿਰਚਾਂ ਤੋਂ ਵੱਧ ਕੌੜੀ, ਹਾਰੇ ਜਿਉਂ ਕਾੜ ਨੀ ਕੱਢਦੀ ਹੈ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੀ ਕੇ ਮੁਫਤ ਦੋ ਘੁੱਟ ਦਾਰੂ ਦੱਸ ਇੰਨੀ ਕਿਉਂ ਚੜ੍ਹਦੀ ਹੈ, ਸਟੇਜ ਤੇ ਨੱਚਦੀਆਂ ਵੇਖ ਕੇ ਧੀਆਂ ਇੰਨੀ ਕਿਉਂ ਦਾਰੂ ਚੜ੍ਹਦੀ ਹੈ। ਕਿਉਂਕਿ ਸਾਰਿਆਂ ਨੂੰ ਆਪਾਂ ਨੂੰ ਚਾਹੀਦਾ ਸਾਡਾ ਸਾਰਾ ਸਤਿਕਾਰ ਕਰਨਾ ਚਾਹੀਦਾ। ਤੁਸੀਂ ਸਾਰੇ ਕਰਦੇ ਵੀ ਆ, ਬਹੁਤ ਲੋਕ ਫਾਰਵਰਡ ਹੋ ਗਏ, ਬਹੁਤ ਲੋਕ ਸਿਆਣੇ ਹੋ ਗਏ, ਪਰ ਫਿਰ ਵੀ ਇੱਕ ਦੋ ਜਿਹੜੇ ਹੁੰਦੇ ਆ ਸਾਰੇ ਰੰਗ 'ਚ ਭੰਗ ਪਾ ਜਾਂਦੇ ਆ, ਵਿਆਹ 'ਚ ਭੰਗੜਾ ਪਾ ਜਾਂਦੇ ਆ, ਨਾਲੇ ਉਹਨਾਂ ਦੇ ਪਰਿਵਾਰ ਦੀ ਬਦਨਾਮੀ ਹੁੰਦੀ ਆ, ਪ੍ਰੋਗਰਾਮ ਕਰਨ ਵਾਲਿਆਂ ਦੀ, ਕਰਵਾਉਣ ਵਾਲਿਆਂ ਦੀ। ਪਲੀਜ਼ ਇੱਜ਼ਤ ਕਰੋ ਅਤੇ ਕਰਾਓ। ਅਤੇ ਮੈਂ ਤੁਹਾਡੀ Rupinder Rimpy, ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਤਰਾਨਵੇਂ ਮੈਂ ਆਪਣਾ ਮੋਬਾਇਲ ਨੰਬਰ। Thank sir ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Rupinder Rimpy ਤੁਹਾਡੇ ਨਾਲ ਦੋ ਲਾਈਨਾਂ ਸਾਂਝੀਆਂ ਕਰਦੀ ਹਾਂ ਜੀ।
ਸਟੇਜਾਂ ਤੇ ਕੰਮ ਕਰਨਾ ਗਲਤ ਕੋਈ ਧੰਦਾ ਨਹੀਂ ਹੁੰਦਾ। ਸਟੇਜਾਂ ਤੇ ਕੰਮ ਕਰਨਾ ਗਲਤ ਕੋਈ ਧੰਦਾ ਨਹੀਂ ਹੁੰਦਾ। ਅਸੀਂ ਨੱਚ ਨੱਚ ਲੋਕ ਨਚਾਈਏ, ਬੁਰਾ ਕੋਈ ਬੰਦਾ ਨਹੀਂ ਹੁੰਦਾ। ਅਸੀਂ ਨੱਚ ਨੱਚ ਲੋਕ ਨਚਾਈਏ, ਬੁਰਾ ਕੋਈ ਬੰਦਾ ਨਹੀਂ ਹੁੰਦਾ। ਹੁੰਦੀ ਸਭ ਨੂੰ ਇੱਜ਼ਤ ਪਿਆਰੀ, ਹੁੰਦੀ ਸਭ ਨੂੰ ਇੱਜ਼ਤ ਪਿਆਰੀ, ਗੱਲ ਕਿਉਂ ਖਾਨੇ ਨਹੀਂ ਵੜਦੀ। ਸਟੇਜ ਤੇ ਨੱਚਦੀਆਂ ਵੇਖ ਕੇ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ। ਬਗਾਨੀਆਂ ਨੱਚਦੀਆਂ ਵੇਖ ਕੇ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ।
ਅੱਗੇ ਕੀ ਲਿਖਿਆ ਜੀ?
ਹੋ ਲੋਕੀ ਚੰਦ ਤੇ ਪਹੁੰਚੇ, ਬਹੁਤ ਲੋਕੀ ਚੰਦ ਤੇ ਪਹੁੰਚੇ, ਕਈ ਤਾਂ ਇੱਥੇ ਰਹਿ ਗਏ ਨੇ। ਪੀ ਕੇ ਮੁਫਤ ਦੀ ਦੋ ਘੁੱਟ ਦਾਰੂ, ਬਸ ਇੱਜ਼ਤਾਂ ਨੂੰ ਪੈ ਗਏ ਨੇ। ਪੀ ਕੇ ਮੁਫਤ ਦੀ ਦੋ ਘੁੱਟ ਦਾਰੂ, ਬਸ ਇੱਜ਼ਤਾਂ ਨੂੰ ਪੈ ਗਏ ਨੇ। ਗੱਲ ਮਿਰਚਾਂ ਤੋਂ ਵੱਧ ਕੌੜੀ, ਗੱਲ ਮਿਰਚਾਂ ਤੋਂ ਵੱਧ ਕੌੜੀ, ਹਾਰੇ ਜਿਉਂ ਕਾੜ ਨੀ ਕੱਢਦੀ ਹੈ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੀ ਕੇ ਮੁਫਤ ਦੋ ਘੁੱਟ ਦਾਰੂ ਦੱਸ ਇੰਨੀ ਕਿਉਂ ਚੜ੍ਹਦੀ ਹੈ, ਸਟੇਜ ਤੇ ਨੱਚਦੀਆਂ ਵੇਖ ਕੇ ਧੀਆਂ ਇੰਨੀ ਕਿਉਂ ਦਾਰੂ ਚੜ੍ਹਦੀ ਹੈ? ਕਿਉਂਕਿ ਸਾਰਿਆਂ ਨੂੰ ਆਪਾਂ ਨੂੰ ਚਾਹੀਦਾ ਸਾਡਾ ਸਾਰਾ ਸਤਿਕਾਰ ਕਰਨਾ ਚਾਹੀਦਾ। ਤੁਸੀਂ ਸਾਰੇ ਕਰਦੇ ਵੀ ਆ, ਬਹੁਤ ਲੋਕ ਫਾਰਵਰਡ ਹੋ ਗਏ, ਬਹੁਤ ਲੋਕ ਸਿਆਣੇ ਹੋ ਗਏ, ਪਰ ਫਿਰ ਵੀ ਇੱਕੋ ਦੋ ਜਿਹੜੇ ਹੁੰਦੇ ਆ ਸਾਰੇ ਰੰਗ 'ਚ ਭੰਗ ਪਾ ਜਾਂਦੇ ਆ, ਵਿਆਹ 'ਚ ਭੰਗੜਾ ਪਾ ਜਾਂਦੇ ਆ, ਨਾਲੇ ਉਹਨਾਂ ਦੇ ਪਰਿਵਾਰ ਦੀ ਬਦਨਾਮੀ ਹੁੰਦੀ ਆ, ਪ੍ਰੋਗਰਾਮ ਕਰਨ ਵਾਲਿਆਂ ਦੀ, ਕਰਵਾਉਣ ਵਾਲਿਆਂ ਦੀ। ਪਲੀਜ਼ ਇੱਜ਼ਤ ਕਰੋ ਅਤੇ ਕਰਾਓ। ਅਤੇ ਮੈਂ ਤੁਹਾਡੀ Rupinder Rimpy, ਅਠਾਨਵੇਂ ਇੱਕ ਅਠਵੰਜਾ ਪੈਂਤੀ ਚਾਰ ਤਰਾਨਵੇਂ ਆਪਣਾ ਮੋਬਾਇਲ ਨੰਬਰ। Thank.